ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ, ਰਮਣੇ ਦੇ ਘਰੇ ਆਏ ਆ। ਰਮਣਾ ਵਪਾਰ ਦਾ ਕੰਮ ਕਰਦਾ, ਤੁਸੀਂ ਸਾਰੇ ਹੀ ਜਾਣਦੇ ਆ, ਨੌਜਵਾਨ ਮੁੰਡਾ। ਜਰਸੀਆਂ ਜੁਰਸੀਆਂ ਬਹੁਤ ਹੁੰਦੀਆਂ ਇਹਦੇ ਕੋਲ। ਜੇਬ ਜੀ ਜਰਸੀ ਚਾਹੀਦੀ ਹੈ ਤੁਹਾਨੂੰ, ਥੋੜੇ ਦੁੱਧ ਵਾਲੀ, ਬਾਹਲੇ ਦੁੱਧ ਵਾਲੀ, ਕ੍ਰਾਸ ਜਾਂ ਫੁੱਲ ਜਾਤ ਵਾਲੀ ਜਰਸੀ ਚਾਹੀਦੀ ਹੋਵੇ, ਟੌਪ ਕੁਆਲਿਟੀ, ਜਦੋਂ ਮਰਜ਼ੀ ਆ ਜਾਓ, ਮਿਲ ਜੂ। ਤੇ ਮੁੱਲ ਵੀ ਨਿੱਕੇ ਨਿੱਕੇ ਹੀ ਹੁੰਦੇ ਆ। ਰਾਏਕੋਟ ਵਾਲੇ ਇਸ ਏਰੀਏ ਚੋਂ ਸਾਰਿਆਂ ਨਾਲੋਂ ਭਾਅ ਇਹਦੇ ਜਾਇਜ਼ ਹੁੰਦੇ ਆ। ਇਨਫੋਰਮੇਸ਼ਨ ਲੈ ਦੇਣਾ। 4 5 6 ਨਗ ਜਾਨਵਰ ਸੇਲ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਜੀ।
ਨਾਮ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਦੱਸ ਜੀ।
7973233431।
ਕਿੰਨੇ ਜਾਨਵਰ ਸੇਲ ਆ?
ਵੀਰੇ 4 ਗਾਵਾਂ ਤੇ ਇੱਕ ਬੱਕਰਾ ਦੇਣਾ ਗਾ।
ਬੱਕਰਾ ਕਿੱਡਾ ਗਾ?
ਹਾਂ, ਛੋਟਾ ਹੀ ਆ ਵੀਰੇ, ਹਜੇ ਹੋ ਗਿਆ ਅੱਜ 10 ਦਿਨਾਂ ਦਾ।
10 ਦਿਨਾਂ ਦਾ।
ਹਾਂ, ਵਾਲਾ ਸੌਦਾ ਕਰ ਲਵੇ, 10 ਦਿਨ ਆਪਾਂ ਰੋਕ ਕੇ ਦੇ ਦਾਂਗੇ।
ਠੀਕ ਆ।
40-50 ਕਿਲੋਮੀਟਰ ਦੇ ਵਿੱਚ ਏਰੀਆ ਦੇ ਵਿੱਚ ਇਹੋ ਜਿਹੀ ਜਾਨਵਰ ਹੋਣਾ ਨਹੀਂਗਾ।
ਅੱਛਾ, ਠੀਕ ਆ।
ਹਾਂ, ਇਹੋ ਜਿਹੀ ਨਸਲ ਆਪਣੇ ਕੋਲ।
ਕਿੱਧਰੋਂ ਸ਼ੁਰੂ ਕਰੀਏ? ਉਹਦਾ ਮੁੱਲ ਕੀ ਹੈ ਉਹਦਾ?
ਉਹ ਵੀਰੇ ਕੋਈ ਗੱਲ ਨੀ, ਆਪਾਂ ਕਰ ਲੈਂਦੇ ਹਾਂ ਮੁੱਲ। ਪਹਿਲਾਂ ਆਪਾਂ ਗਾਵਾਂ ਦਿਖਾ ਦਈਏ, ਫਿਰ ਆਪਾਂ ਕਰ ਲੈਂਦੇ ਹਾਂ।
ਚੱਲ ਦੱਸ,
ਦੂਜੇ ਸੂਏ ਆ ਵੀਰੇ, 10 ਤੋਂ 15 ਦਿਨ ਇਹਦੇ ਬਾਕੀ ਪਏ ਆ।
ਕਿੰਨਾ ਕੁ ਦੁੱਧ ਦੇ ਦੂੰ?
ਵੀਰੇ ਦੁੱਧ ਫਿਰ ਉਹੀ ਗੱਲ ਹੈ, ਦੁੱਧ ਸੇਵਾ ਦਾ ਗਾ। ਸਾਡਾ ਅੰਦਾਜ਼ਾ ਹੈਗਾ ਵੀ ਦੁੱਧ ਇਹਨੂੰ ਬੱਸੀ ਨੂੰ 13-14 ਕਿਲੋ ਦੇਣਾ ਚਾਹੀਦਾ ਗਾ। ਬਾਕੀ ਕੀ ਪਤਾ 8 ਰਹਿ ਜਾਵੇ ਕਿ 15 ਲੈ ਲਵੇ।
ਕਿੰਨੇ ਦਿਨ ਪਏ ਆ?
10 ਤੋਂ 15 ਦਿਨ ਵੀਰੇ।
ਜਾਇਜ਼ ਜਿਹਾ ਮੁੱਲ।
ਇਹ ਵੀਰੇ ਜੇ ਕਿਸੇ ਕੋਲ ਹੋਰ ਖੜੀ ਹੋਵੇ, ਆਪਾਂ ਹੁਣ ਤੁਹਾਨੂੰ ਪਤਾ ਗਾ ਬਹੁਤ ਟਾਈਮ ਬਾਅਦ ਵੀਡੀਓ ਬਣਾਉਣ ਲੱਗਿਆ, ਗੈਪ ਪੈ ਗਿਆ ਵਿੱਚ ਮਹੀਨੇ ਵਾਂਗੂ। ਜੇ ਹੋਰ ਕਿਸੇ ਕੋਲ ਖੜੀ ਹੋਵੇ ਅਗਲਾ 45-46 ਮੁੱਲ ਕਰੂਗਾ, ਆਪਾਂ 1.40 ਦੇ ਦਾਂਗੇ, 39,000 ਦੀ।
39 ਦੀ ਕੱਢ ਬਾਹਰ ਨੂੰ। ਦੋਸਤੋ 10 ਤੋਂ 15 ਦਿਨਾਂ ਦੀ ਕੱਚੀ ਆ। ਵੀਰ ਕਹਿੰਦਾ ਮੇਰੇ ਹਿਸਾਬ ਨਾਲ 13-14 ਦੁੱਧ ਪਿਆ ਜੂ, ਬਾਕੀ ਦੁੱਧ ਬਾਈ ਕਹਿੰਦਾ ਅਗਲੇ ਦੀ ਸੇਵਾ ਦਾ, ਹੋ ਸਕਦਾ 8 ਕਿਲੋ ਹੀ ਰਹਿ ਜੇ, ਹੋ ਸਕਦਾ 15 ਪਿਆ ਜੇ, ਉਹ ਤੁਹਾਨੂੰ ਵੀ ਪਤਾ ਸਹੀ ਮੈਨੇ ਦੁੱਧ ਹੁੰਦਾ ਤਾਂ ਸੇਵਾ ਦਾ। ਜੇ ਦਾਣਾ ਤਾਂ ਆਪਾਂ ਪਾਵਾਂਗੇ ਜਾਨਵਰ ਨੂੰ ਫੇਰ ਹੀ ਜਾਨਵਰ ਨੇ ਦੁੱਧ ਦੇਣਾ। ਜੇ ਦਾਣਾ ਪਾਉਣਾ ਨਹੀਂ, ਗੁਆਂਢੀ ਆਪਦੀ ਗਾਂ ਜਾਂ ਮੱਝ ਨੂੰ ਦਾਣਾ ਪਾਈ ਜਾਵੇ ਤੇ ਫਿਰ ਤੁਹਾਡੀ ਗਾਂ ਜਾਂ ਮੱਝ ਨੇ ਦੁੱਧ ਕਾਹਦਾ ਦੇਣਾ? ਜਿਹੜਾ ਪਾਊਗਾ ਉਹਦਾ ਜਾਨਵਰ ਦੁੱਧ ਦੇ ਦੂਗਾ। ਪਰ
ਬਾਕੀ ਵੀਰੇ ਬੱਸੀ ਥਣ ਬਹੁਤ ਚੰਗਾ ਲੱਗਿਆਗਾ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਸਾਂਗ ਨਹੀਂ, ਬਹੁਤ ਸੋਹਣਾ ਥਣ ਲੱਗਿਆ ਵੀਰੇ ਦੇਖ।
1000 ਘੱਟ 40 ਦੀ ਦੇ ਦੇਣੀ ਆ। ਦੂਜਾ ਸੂਆ, ਜਰਸੀ ਬਰੀਡ ਹੈ, 13-14 ਦਾ ਫਿਰ ਦੁੱਧ ਕੋਈ ਬਾਹਲਾ ਵੀ ਨਹੀਂ।
ਬਾਕੀ ਵੀਰੇ ਬਾਹਲੀ ਛੋਟੇ ਵੀ ਹੈ ਨੀ ਗੀ, ਵਧੀਆ ਕੱਦ ਕਾਠ ਆ।
ਹਾਂ, ਬਾਕੀ ਰਮਣੇ ਨੇ ਗੱਲ ਵਧੀਆ ਕੀਤੀ, ਭਾਵੇਂ 8 ਪਿਆ ਜੇ 15 ਪਿਆ ਜੇ, ਤੁਹਾਡੀ ਸੇਵਾ ਦਾ। ਕਈ ਭੈਣ ਭਰਾ ਐਵੇਂ ਨਿੱਕੀ ਜੀ ਵੈੜ ਹੁੰਦੀ ਆ, ਕਹਿ ਦੇਣਗੇ 18 ਕਿਲੋ ਦਿੱਤਾ ਬਾਈ, ਯਾਰ ਕੀ 20 ਦਿਓ। ਉਹ ਗੱਭਣ ਹੁੰਦੀ ਆ, ਕਿਹੜਾ ਚਵਾ ਕੇ ਦੇਣਾ ਹੁੰਦਾ। ਜਾਂ ਤਾਂ ਸੂਈ ਤੋਂ ਬਾਅਦ ਵੀਡੀਓ ਪਾਉਣ ਫੇਰ ਕਹਿਣ ਬਾਈ 20 ਕਿਲੋ ਤਿਆਰ ਆ। ਬਹੁਤ ਜਾਨਵਰ ਦੁੱਧ ਦਿੰਦੇ ਵੀ ਆ, 20 30 40 50 60 70 ਵਾਲੀਆਂ ਵੀ ਹੈਗੀਆਂ, ਟਾਵੇਂ ਨਾਗ ਆ। 30 40 50 ਲੀਟਰ ਵਾਲੀਆਂ ਦਾ ਫਾਰਮਾਂ 'ਚ ਆਮ ਹੀ ਬਹੁਤ ਗਿਣਤੀ 'ਚ ਆ।
ਤੇ ਪਰ ਜਿਹੜੇ ਝੂਠ ਮਾਰਦੇ ਮੈਂ ਉਹਨਾਂ ਦੀ ਗੱਲ ਕਰਦਾ। 13 14 ਆਰਾਮ ਨਾਲ ਦੁੱਧ ਪਿਆ ਜੂ, 1000 ਘੱਟ 40 ਦੀ ਦੇ ਦੇਣੀ ਆ।
ਬਾਕੀ ਵੀਰੇ ਥਣ ਬਹੁਤ ਚੰਗਾ ਲੱਗਿਆ ਵੀਰੇ ਬੱਚੀ ਨੂੰ।
ਹਾਂ, ਵਲਟੇਲਾਂ ਬਹੁਤ ਪਈਆਂ, 10 ਤੋਂ 15 ਦਿਨਾਂ ਦੇ ਵਿੱਚ ਵਿੱਚ ਸੂਪੂ।
ਸੁੱਕ
ਭਾਅ ਵੀ ਫਿਰ ਜਾਇਜ਼ ਹੀ ਕੀਤਾ, ਤੋਕੜਾਂ ਵਾਲਾ ਹੀ ਭਾਅ। ਜੇ ਕੋਈ 10 ਕੁ ਦਿਨ ਵਧੀਆ ਸੇਵਾ ਕਰ ਲੈਂਦਾ, ਸਾਰੀ ਵਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਚੰਗਾ ਕੱਦ ਕਾਠ ਹੈ, ਮੁੱਲ ਨਿੱਕਾ ਜਿਹਾ, ਇਦੂ ਘੱਟ ਤਾਂ ਫਿਰ ਆਉਣੀ ਵੀ ਕੀ ਆ। 2 ਨੰਬਰ ਤੇ ਆ ਜਾ ਰਮਣੇ।
ਵੀਰੇ, ਬੱਚੀ ਦੇ 1.5 ਮਹੀਨਾ ਹੋ ਗਿਆ ਟੀਕਾ ਲੱਗੇ ਨੂੰ। ਜੇ ਤਾਂ ਆਪਣੇ ਕੋਲ 15 ਦਿਨ ਕਰ ਖੜ ਗਈ, ਫੇਰ ਤਾਂ ਆਪਾਂ ਕਨਫਰਮ ਹੀ ਕਰਾ ਦਾਂਗੇ, ਠੀਕ ਨਹੀਂ ਗੱਲ?
ਹਾਂ, ਫਿਰ ਤਾਂ ਚੈੱਕ ਪਾਸ ਹੋ ਜੂ।
ਹੁਣ ਅਗਲੇ ਨੂੰ ਆਪਾਂ ਨਾ ਆਪਾਂ ਗੱਬਣ ਕਹਿ ਸਕਦੇ, ਨਾ ਆਪਾਂ ਖਾਲੀ ਕਹਿ ਸਕਦੇ ਹਾਂ, ਅਗਲੇ ਦੀ ਕਿਸਮਤ ਆ, ਕਿਉਂਕਿ ਬੱਸੀ ਦੇ ਥਣ ਥੁਣ ਤਾਂ ਸਿੱਧੇ ਕੀਤੇ ਹੋਏ ਆ। ਮਾਲਕਾਂ ਨੇ ਦੱਸਿਆ ਵੀ 1.5 ਮਹੀਨਾ ਹੋ ਗਿਆ ਟੀਕਾ ਲੱਗੇ।
ਠੀਕ ਹੈ। ਕਿੰਨੇ
ਚਾਰ ਹੀ ਚਾਰ ਹੀ ਥਣ ਆ ਵੀਰੇ, ਕੋਈ ਫੋੜ ਨਹੀਂ, ਸਾਂਗ ਨਹੀਂ ਗੀ।
ਕਿੰਨੇ ਦੀ?
ਇਹ ਵੀਰੇ 18,000 ਦੀ ਦੇ ਦਾਂਗੇ।
18,000।
ਹਾਂ, ਜੇ ਕੋਈ ਸਾਰੀਆਂ ਗਾਵਾਂ ਲੈ ਲੂ
ਫੇਰ ਨਾਲ ਫ੍ਰੀ।
ਫੇਰ ਨਾਲ ਫ੍ਰੀ ਦੇ ਦੂੰਗਾ।
ਚਾ ਤੇਰੇ।
ਕੋਈ ਏਡੀ ਬੱਸੀ ਦੇ ਕੇ ਦਿਖਾਵੇ, ਅਗਲੇ 1000 ਦੀ ਲੈ ਜਾਂਦਾ, ਅਗਲਾ ਉਹ ਵੀ ਨਹੀਂ ਦਿੰਦਾ।
ਹਾਂ, ਇਹ ਵੀ ਗੱਲ ਹੈਗੀ ਆ। ਫ੍ਰੀ 'ਚ ਤਾਂ 500 ਨਹੀਂ ਦਿੰਦਾ ਕੋਈ।
ਹਾਂ, ਮੈਂ 18,000 ਦੀ ਬੱਸੀ ਦਊਂਗਾ।
ਲਓ ਬਈ, 1.5 ਮਹੀਨੇ ਦੀ,
ਗਾਂ ਜਿੱਡੀ ਬੱਸੀ ਆ, 4 ਫੁੱਟ ਦੇ ਕਰੀਬ ਹਾਈਟ ਆ ਬੱਸੀ ਦੀ।
1.5 ਮਹੀਨਾ ਹੋ ਗਿਆ ਇਹਦੀ AI ਹੋਈ ਨੂੰ। ਬਾਈ ਕਹਿੰਦਾ 15 ਦਿਨ ਆਪਣੇ ਕੋਲੇ ਰਹਿ ਜਾਂਦੀ ਹੈ, ਫਿਰ ਤਾਂ ਮੈਂ ਗੱਭਣ ਚੈੱਕ ਪਾਸ ਕਰਾ ਕੇ ਦੇ ਦੂੰਗਾ, ਪਰ ਹਜੇ ਤੁਹਾਨੂੰ ਵੀ ਪਤਾ।
ਦਊਂਗੀ 35,000 ਦੀ।
ਹਾਂ, ਅੱਜ 18 ਦੀ ਬਾਈ ਕਹਿੰਦਾ ਦੇ ਦੇਣੀ ਆ। ਤੇ ਜੇ ਕੋਈ ਭੈਣ ਭਰਾ ਤਿੰਨੇ ਵਹਿੜਾਂ ਲੈ ਲੈਂਦਾ, ਫੇਰ ਬਾਈ ਕਹਿੰਦਾ ਨਾਲ ਫ੍ਰੀ ਦੇ ਦੂੰ। ਇਹ ਵੀ ਗੱਲ ਵੱਡੀ ਆ। ਜੇ ਕੱਲੀ ਲੈਣੀ ਕਿਸੇ ਨੇ 18 ਦੀ, ਤੇ ਜੇ ਕੋਈ ਤਿੰਨੇ ਨਾਗ ਨਾਲ ਦੂਜੇ ਜਰਸੀਆਂ ਦੇ ਲੈ ਲੈਂਦਾ, ਤੇ ਫੇਰ ਬਾਈ ਕਹਿੰਦਾ ਇਹ 18,000 ਵਾਲੀ ਵੱਛੀ ਫ੍ਰੀ ਦੇ ਦੂੰ। 1.5 ਮਹੀਨਾ ਹੋ ਗਿਆ ਇਹਦੀ AI ਹੋਈ ਨੂੰ। ਹੋ ਸਕਦਾ ਕੋਈ ਭੈਣ ਭਰਾ ਚੈੱਕ ਕਰ ਸਕਦਾ ਹੋਵੇ ਤੇ ਆਪਦੀ ਕਰਾ ਵੀ ਸਕਦਾ। ਬੂਥੀ ਬਾਥੀ ਸੋਹਣੀ ਆ, ਛੋਟਾ ਕੰਨ। ਲੈ ਜਾ ਰਮਣ, ਇਹਦੇ ਕਿਹੜਾ ਲੇਵਾ ਵਿਖਾਉਣਾ। 18,000 ਦੀ ਦੇ ਦੇਣੀ ਆ, ਛੋਟ ਛੱਪਾ ਮਾਨ ਤਾਨ ਹੋ ਜੂ। ਕਹਦੇ ਜੇ ਕਿਸੇ ਨੇ ਚੈੱਕ ਕਰਾਉਣੀ ਤੇ ਚੈੱਕ ਕਰਾ ਵੀ ਸਕਦਾ।
ਬਾਕੀ ਮੇਰਾ ਡਾਕਟਰ ਆਇਆ ਨਹੀਂ, ਜੇ ਸ਼ਾਮ ਤੱਕ ਡਾਕਟਰ ਆ ਗਿਆ ਫਿਰ ਮੈਂ ਚੈੱਕ ਕਰਾ ਲਈ, ਮੈਂ 30,000 ਦੀ ਦਊਂਗਾ।
ਹਾਂ,
ਜੇ ਕੋਈ ਵੀਡੀਓ ਤੋਂ ਪਹਿਲਾਂ ਪਹਿਲਾਂ ਕਿਸੇ ਲੈ ਲਈ ਤਾਂ ਲੈ ਲਈ, ਨਹੀਂ ਮੈਂ ਡਾਕਟਰ ਸ਼ਾਮ ਨੂੰ ਟਾਈਮ ਦਿੱਤਾ ਹੋਇਆ।
ਅੱਛਾ, ਠੀਕ ਹੈ। ਲਓ ਬਈ, ਬਾਈ ਕਹਿੰਦਾ ਸ਼ਾਮ ਤੱਕ ਡਾਕਟਰ ਨੇ ਆ ਜਾਣਾ, ਡਾਕਟਰ ਦਾ ਟਾਈਮ ਦਿੱਤਾ ਹੋਇਆ ਕਿ ਸ਼ਾਮ ਨੂੰ ਆਉਂਗਾ, ਕਿਉਂਕਿ ਪਹਿਲਾਂ ਨਾ 1.5 ਮਹੀਨੇ ਦੀ ਚੈੱਕ ਹੋ ਜਾਣੀ ਆ। ਸੂਇਆਂ ਵਾਲਾ ਪਸ਼ੂ ਤਾਂ ਛੇਤੀ ਨਹੀਂ ਚੈੱਕ ਹੁੰਦਾ।
ਕਿਉਂ ਗੱਲ ਪਤਾ ਕੀ ਆ ਵੀਰੇ, ਡਾਕਟਰ ਫਾਰਮ ਵਾਲੇ ਵਿੱਚ ਜਾਂਦਾ ਗਾ।
ਪਹਿਲਣ ਜਾਨਵਰ ਭਾਵੇਂ ਝੋਟੀ ਹੋਵੇ ਭਾਵੇਂ ਵਹਿੜ ਹੋਵੇ, ਉਹ ਪਹਿਲਣ ਦਾ 1.5 ਮਹੀਨੇ ਦੀ ਚੈੱਕ ਹੋ ਜਾਂਦੀ ਆ। ਬਾਈ ਕਹਿੰਦਾ ਜੇ ਆਥਣ ਨੂੰ ਮੇਰਾ ਡਾਕਟਰ ਆ ਗਿਆ, ਉਦੋਂ ਤੱਕ ਕਿਸੇ ਨਾਲ ਨਾ ਸੌਦਾ ਹੋਇਆ, ਫੇਰ ਕਿੰਨੇ ਦੀ ਦੇਂਗਾ?
30,000 ਦਊਂ ਵੀਰੇ।
ਫੇਰ 30,000 ਦੀ। ਤੇ ਜੇ ਉਦੋਂ ਪਹਿਲਾਂ ਪਹਿਲਾਂ ਸੌਦਾ ਹੋ ਜਾਂਦਾ, ਫੇਰ 18 ਦੀ ਆ। ਤੇ ਜੇ ਕੋਈ ਤਿੰਨ ਵਹਿੜਾਂ ਲੈ ਲੈਂਦਾ ਤੇ ਉਹਦੇ ਨਾਲ ਇਹ ਚੌਥੀ ਫ੍ਰੀ। ਇਹ ਤਿਆਰ ਆਉਣੇ ਵੱਡੀ ਦੀ।
ਵੀਰੇ ਅਗਲਾ ਹਰੇਕ ਕਹਿੰਦਾ ਅਸਲ ਪੰਜਾਬ ਵਾਲੀ ਜਰਸੀ ਆ। ਇਹਦਾ ਵੀਰੇ 1 ਮਹੀਨਾ 5 ਦਿਨ ਬਾਕੀ ਪਿਆ, ਕਹਿ ਕੇ ਮੈਂ ਹਫਤਾ ਕਹਿ ਕੇ ਵੀ ਦੇ ਦਾਂ। ਨਾਲੇ ਬੈਡ ਚੀਪੇ ਦੇ ਵਿੱਚ ਮੈਂ ਕਹਿੰਦਾ ਵੀ ਇਹਦਾ ਹਫਤਾ ਰਹਿੰਦਾ, ਅਗਲੇ ਨੇ ਸੱਚ ਮੰਨ ਲੈਣਾ ਬੱਸੀ ਦਾ ਲੇਵਾ ਇੰਨਾ ਗਾ, ਕਿਉਂਕਿ ਬੱਸੀ ਨੇ ਦੁੱਧ ਦਿੱਤਾ ਪਹਿਲੇ ਸੂਏ 20 ਤੋਂ ਬਾਹਰ,
ਠੀਕ ਹੈ।
ਹੁਣ ਇਹ ਦੂਜੇ ਸੂਏ ਸੂਣਾਗਾ, 1 ਮਹੀਨਾ 5 ਦਿਨ ਬਾਕੀ ਪਏ ਆ।
ਜੈ ਜੈ ਮੁੱਲ।
ਇਹ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ, 67 ਦੀ ਦੇ ਦਾਂਗੇ।
ਕੱਢ ਬਾਹਰ। ਮਾਨਤਾਨ ਥੋੜਾ ਥੋੜਾ ਹੋ ਜਾਊਗਾ, ਕੋਈ ਚੱਕਰ ਨਹੀਂ।
ਜੇ ਤਾਂ
67,000 ਦੀ ਬਾਈ ਕਹਿੰਦਾ ਦੇ ਦੂੰਗਾ।
ਕੱਲੀ ਕੱਲੀ ਲਊਗਾ ਫੇਰ ਤਾਂ ਮਾਨਤਾਨ ਹੋਊਗਾ, ਜਦੋਂ ਇਕੱਠੀਆਂ ਦੇ ਵਿੱਚ ਤਾਂ ਫਿਰ ਕੀ ਮਾਨਤਾਨ ਹੋਣਾਗਾ?
ਹਾਂ,
ਫਿਰ 18,000 ਹੋਣਾ ਮਾਨਤਾਨ।
ਦੋਸਤੋ ਇਹ ਵੀ ਗੱਲ ਨੋਟ ਕਰ ਲਿਓ, ਬਾਈ ਕਹਿੰਦਾ ਜੇ ਕੋਈ ਕੱਲਾ ਕੱਲਾ ਜਾਨਵਰ ਲੈਂਦਾ ਫੇਰ ਤਾਂ ਮਾਨਤਾਨ ਕਰੂੰਗਾ, ਤੇ ਜੇ ਕੋਈ ਭੈਣ ਭਰਾ ਤਿੰਨ ਵਹਿੜਾਂ ਇਕੱਠੀਆਂ ਲੈ ਲੈਂਦਾ ਫੇਰ ਮਾਨਤਾਨ ਨਹੀਂ ਹੋਣਾ। ਫੇਰ ਬਾਈ ਕਹਿੰਦਾ ਮੈਂ ਕੱਲੀ ਵੱਛੀ ਦੇਊਂ 18,000 ਦੀ ਨਾਲ। ਇੱਕ ਮਹੀਨਾ 5 ਦਿਨਾਂ ਦੀ ਕੱਚੀ ਆ। ਜਿਹੜੇ ਹਿਸਾਬ ਨਾਲ ਬਾਈ ਕਹਿੰਦਾ ਲੇਵਾ ਤਿਆਰ ਕਰੀ ਫਿਰਦੀ ਆ, ਉਹ ਹਿਸਾਬ ਨਾਲ ਬਾਈ ਕਹਿੰਦਾ ਮੈਂ ਹਫਤੇ ਦੀ ਕੱਚੀ ਕਹਿ ਦਿਆਂ ਤਾਂ ਵੀ ਅਗਲਾ ਯਕੀਨ ਮੰਨ ਜੂਗਾ, ਕਿਉਂਕਿ ਵਹਿੜ ਚੀਪੇ 'ਚ ਫੁੱਲ ਹੈ, ਭਾਵੇਂ ਹੁਣ ਅਗਲਾ ਚੀਪਾ ਖਿੱਚ ਕੇ ਵੇਖ ਲੇ।
ਉਹ ਬੈਠ ਚੀਪੇ ਦੇ ਵਿੱਚ ਆ ਵੀਰੇ।
ਬਾਕੀ ਲੇਵਾ ਹੀ ਕਰਮਾਂ ਵਾਲੀ ਵਾ ਸੋਹਣਾ ਵੱਡਾ ਵਿਖਾਈ ਜਾਂਦੀ ਆ। ਹਫਤੇ 10 ਦਿਨਾਂ ਦੀ ਕਹਿ ਕੇ ਚੱਲਦੀ ਵੀ ਆ, ਪਰ ਬਾਈ ਕਹਿੰਦਾ ਆਪਾਂ ਨੂੰ ਪਤਾ ਇੱਕ ਮਹੀਨਾ 5 ਦਿਨਾਂ ਦੀ ਕੱਚੀ ਆ, ਫੇਰ ਬਾਈ ਕਹਿੰਦਾ ਆਪਾਂ ਕਾਹਤੋਂ ਝੂਠ ਮਾਰਨਾ। 67,000 ਦੀ ਬਾਈ ਕਹਿੰਦਾ ਦੇ ਦੂੰਗਾ। 10-15 ਦਿਨਾਂ ਦੀ ਕਹਿ ਕੇ ਤਾਂ ਆਰਾਮ ਨਾਲ ਚੱਲਦੀ ਆ, ਹਰੇਕ ਮੰਨ ਲੂਗਾ ਕਿ 10 ਕੁ ਦਿਨਾਂ ਦੀ ਕੱਚੀ ਹੋਊ, ਪਰ ਇੱਕ ਮਹੀਨਾ 5 ਦਿਨਾਂ ਦੀ ਕੱਚੀ ਆ। ਵਲ ਢਿੱਲਾਂ ਪਈਆਂ ਬਹੁਤ ਆ, ਮਹੀਨਾ ਕੁ ਕੋਈ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਜਦੋਂ ਤਿਆਰ ਹੋ ਜਾਂਦੀ ਆ ਲੈਟ ਕੇ ਸੂ, ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਸੋਹਣੀ ਵੱਡੇ ਕੱਦ ਵਾਲੀ ਜਰਸੀ ਆ, ਅਮਰੀਕਣਾ ਜਿੱਡਾ ਕੱਦ ਆ। ਜੇ ਕੋਈ ਭੈਣ ਭਰਾ ਚੰਗੀ ਵੱਡੀ ਜਰਸੀ ਲੈਣ ਦਾ ਚਾਹਵਾਨ ਹੋਵੇ ਚੰਗੇ ਦੁੱਧ ਵਾਲੀ, ਮੁੱਲ ਜਾਇਜ਼ ਹੀ ਕੀਤੇ ਰਵਣੇ ਨੇ, 67 ਦੀ ਦੇ ਦੂਗਾ। ਤੇ ਜੇ ਕੋਈ ਤਿੰਨ ਜਰਸੀਆਂ ਲੈ ਲੈਂਦਾ, ਇੱਕ ਆਹ ਖੜੀ ਆ, ਤੇ ਫੇਰ 18,000 ਵਾਲਾ ਬੱਚਾ ਫ੍ਰੀ ਦੇ ਦੂ ਨਾਲ। ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਤੇ ਜਿੱਦਣ ਤਿਆਰ ਹੋ ਜਾਂਦੀ ਆ ਉਦਣ 65-67 ਹਜ਼ਾਰ ਦੀ ਅੱਜ ਤੋਂ ਮਹੀਨੇ ਨੂੰ ਕਿਹਨੇ ਦੇਣੀ ਆ? ਇੱਕ ਮਹੀਨਾ 5 ਦਿਨ ਪਏ ਆ, ਜੇ ਕੋਈ ਭੈਣ ਭਰਾ ਇਹਨੂੰ ਫੀਡ ਪਾ ਲੈਂਦਾ, ਨਾਲੇ ਤਾਂ ਵਜਨ ਹੋਰ ਕਰ ਜੂ, ਲੱਖ ਸਵਾ ਲੱਖ ਦੀ ਵਹਿੜ ਆ।
ਉਦੋਂ ਸੂਣਾ ਜਦੋਂ ਅੱਕਾਂ ਦੁੱਧ ਸੁੱਕ ਜਾਂਦਾ ਗਰਮੀ ਚ ਪੂਰੀ ਚ।
ਹਾਂ, ਇਹ ਤਾਂ ਗੱਲ ਹੈਗੀ ਆ, ਤਾਂ ਹੀ ਮੈਂ ਕਹਿੰਦਾ ਮਹੀਨਾ ਅਗਲੇ ਨੇ ਜੇ ਸੌਦਾ ਕਿਸੇ ਨਾਲ ਹੋ ਜਾਂਦਾ ਊਂ ਵੀ ਪੱਠੇ ਪਾਉਣੇ ਆ, ਤੇ 2000 ਵਾਲਾ ਗੱਟਾ ਲਿਆਵੇ।
ਹਾਂ ਹਾਂ,
ਤੇ ਜੇ
ਉਹ ਵੀਰੇ ਅਸੀਂ ਰੱਖ ਨਹੀਂ ਸਕਦੇ, ਕਿੰਨੀਆਂ ਕੁ ਰੱਖ ਲਾਂਗੇ?
ਹਾਂ
ਸਾਨੂੰ ਤਾਂ 2-4 ਹਜ਼ਾਰ ਬਣ ਗਿਆ, ਅਸੀਂ ਤਾਂ ਡੰਗਰ ਚੰਗਾ ਵੀ ਆਉਣਾ ਸਾਡੇ ਕੋਲ, ਮਾੜਾ ਵੀ ਆਉਣਾ। ਉਹ ਜਰਸੀਆਂ ਦੇ ਮੁਕਾਬਲੇ ਦਾ ਕੱਦ ਐਕਸਟਰਾ ਆਰਡੀਨਰੀ ਆ।
ਸਹੀ ਆ ਦੋਸਤੋ, ਇਹ ਵੀ ਗੱਲ ਸਹੀ ਆ। ਬਾਈ ਕਹਿੰਦਾ ਵਹਿੜਾਂ ਤਾਂ ਚੰਗੀਆਂ ਮਾੜੀਆਂ ਹੁਣ ਆਪਣੇ ਕੋਲੇ ਆਉਂਦੀਆਂ ਰਹਿੰਦੀਆਂ, ਯਾਨੀ ਕਿ ਕਹਿਣ ਦਾ ਮਤਲਬ ਇਹ ਆ ਵੇਚਣ ਨੂੰ ਤਾਂ ਕੋਈ ਭੈਣ ਭਰਾ ਕਹਿ ਦੇ ਕਿ ਰਮਣੇ ਤਿਆਰ ਕਰਕੇ ਤੂੰ ਹੀ ਵੱਧ ਪੈਸੇ ਵੱਟ ਲਾ, ਪਰ ਡੇਲੀ ਪਸ਼ੂ ਆਉਂਦੇ ਆ, ਫਿਰ ਕਿਹੜਾ ਕਿਹੜਾ ਜਾਨਵਰ ਰੱਖ ਕੇ ਤਿਆਰ ਕਰੇ। ਹੁਣ ਤਿਆਰ ਤਾਂ ਇਹਨੂੰ ਕਰ ਲੇ ਵੱਛੀ ਨੂੰ, 10-15 ਦਿਨ ਸਾਂਭ ਲੇ, ਇਹ ਵੀ ਕਰਮ ਵਾਲੀ ਵਧੀਆ ਰੱਜਵਾਂ ਨਫਾ ਦੇ ਜੂ। ਤੇ ਇਹ ਰੱਖੂ ਕਿ ਆਹ ਰੱਖੂ ਕਿ ਕੱਲ੍ਹ ਨੂੰ ਹੋਰ ਵਹਿੜਾਂ ਲਿਆਊ? ਫਿਰ ਵਪਾਰੀ ਦੇ ਕੋਲੇ ਤਾਂ ਜਿਹੜੀ ਆ ਗਈ ਵਪਾਰੀ ਨੇ ਤਾਂ ਵੇਚ ਦੇਣੀ ਹੁੰਦੀ ਹੈ, ਨਫਾ ਆਉਣਾ ਚਾਹੀਦਾ ਉਹਦਾ, ਭਾਵੇਂ ਮਹੀਨੇ ਦੀ ਕੱਚੀ ਹੋਵੇ ਉਹਨੇ ਤਾਂ ਵੀ ਸੇਲ ਕਰ ਦੇਣੀ ਆ।
ਮੈਂ ਤਾਂ ਕਹਿੰਦਾ ਵੀ ਸਾਡੇ ਕੋਲ ਚੰਗੀਆਂ ਵੀ ਆਉਣੀਆਂ, ਮਾੜੀਆਂ ਵੀ ਆਉਣੀਆਂ।
ਹਾਂ
ਹਰੇਕ ਤਾਂ ਮੈਂ ਕਹਿੰਦਾ ਸਾਡੇ ਕੋਲ ਚੰਗੀ ਹੁੰਦੀ ਆ, ਮਾੜੀ ਵੀ ਆ ਜਾਂਦੀ ਆ, ਸਾਰਾ ਕੁਝ ਆਉਂਦਾ ਗਾ।
ਹਾਂ, ਸਾਰਾ ਕੁਝ ਹੀ ਆਉਂਦਾ। ਇੱਥੇ ਆ ਜਾ।
ਵੀਰੇ, ਇਹ ਬੱਸੀ ਦੇ 2 ਮਹੀਨੇ ਬਾਕੀ ਪਏ ਆ। ਆਪ ABS ਦੀ ਆ, ਇਹਦੇ ਡੈਨਮਾਰਕ 40 38 ਤੋਂ ਗੱਭਣ ਆ।
ਠੀਕ ਆ।
ਮੂੰਹੋਂ ਵੀਰੇ ਨੇ ਦੰਦ ਕੱਢੀ ਆ, ਹਜੇ ਆਏ ਨਹੀਂਗੇ।
ਤੂੰ ਤੂੰ ਰਿਕਾਰਡ ਵਾਲੀਆਂ ਮੱਛੀਆਂ ਬਹੁਤ ਲੈਣਾ ਨਾ।
ਆਪਾਂ ਖੀਰੀ ਕਹਿ ਸਕਦੇ ਆ ਜੀ। ਇੱਕ ਦਾ ਦੱਸਿਆ ਵੀਰੇ ਆਪਾਂ ਰਿਕਾਰਡ ਜਿਹਦਾ ਮਿਲਿਆ।
ਨਹੀਂ, ਮੈਂ ਤਾਂ ਊਂ ਵੈਸੇ ਗੱਲ ਕਰਦਾ ਵਾਂ।
ਜਿਹਦਾ ਵੀਰੇ ਆਪਾਂ ਨੂੰ ਰਿਕਾਰਡ ਮਿਲਿਆ ਹੋਊਗਾ, ਆਪਾਂ ਉਹ ਦੱਸਾਂਗੇ। ਹੁਣ ਉਹਨਾਂ ਦਾ ਆਪਾਂ ਨੂੰ ਕੋਈ ਰਿਕਾਰਡ ਨਹੀਂ ਮਿਲਿਆ, ਆਪਾਂ ਕੁਝ ਨਹੀਂ ਦੱਸਿਆ।
ਸਹੀ ਆ।
ਟੀਕੇ ਸਾਰੀਆਂ ਦੇ ਜਰਸੀ ਲੱਗੇ ਆ, ਇੰਨਾ ਕੁ ਮੈਂ ਕਹਿ ਸਕਦਾ ਗਾ।
ਸਹੀ ਆ, ਆਹੋ ਸਹੀ ਆ।
ਠੀਕ ਨਹੀਂ ਗੱਲ? ਆਪਾਂ ਐਵੇਂ ਕਹੀਏ ਉਹਦੇ 50 ਜ਼ੀਰੋ ਬਾਹਠ ਲੱਗਿਆ ਜੀ, ਇਹਦੇ ਫਲਾਣਾ ਲੱਗਿਆਗਾ, ਆਪਾਂ ਨੂੰ ਕੋਈ ਨਹੀਂ ਪਤਾ ਲੱਗੇ ਜਰਸੀਆਂ ਦੇ ਆ।
ਠੀਕ ਹੈ।
ਇਹਦੇ ਲੱਗਿਆ ਹੋਇਆ 40 38 ਦਾ ਡੈਨਮਾਰਕ।
2 ਮਹੀਨਿਆਂ ਦੀ ਕੱਚੀ, ਪਹਿਲੇ ਸੂਏ ਸੂੰਦੀ ਆ।
2 ਮਹੀਨੇ ਕੱਚੀ।
ਕਿੰਨੇ ਦੀ?
ਇਹ ਵੀਰੇ ਆਪਾਂ 45,000 ਦੇ ਦਾਂਗੇ।
ਕੱਢ ਬਾਹਰ ਨੂੰ। 45 ਚੋਂ ਮਾਣ ਤਾਣ ਹੋ ਜੂ। ਬੂਥੀ ਬਾਥੀ ਫੁੱਲ ਹੀ ਸੋਹਣੀ ਆ, 2 ਮਹੀਨਿਆਂ ਦੀ ਕੱਚੀ ਆ। ਗੱਲ ਫੇਰ ਉੱਥੇ ਆ ਗਈ। ਹੁਣ ਜੇ ਇਹਨੂੰ 2 ਮਹੀਨੇ ਸਾਂਭੂਗਾ, ਫਿਰ ਹੋਰ ਜਾਨਵਰ ਕਿੱਥੋਂ ਲਿਆਊਗਾ? ਹੁਣ ਵਪਾਰੀਆਂ ਦਾ ਤਾਂ ਕੰਮ ਹੀ ਇਹ ਆ, ਕਿਉਂਕਿ ਕੱਚਾ ਜਾਨਵਰ ਵੀ ਆਉਣਾ ਉਹਨਾਂ ਕੋਲੇ, ਤਿਆਰ ਵੀ ਆਉਣਾ। ਵਪਾਰੀ ਨੇ ਤਾਂ ਸੇਲ ਕਰ ਦੇਣਾ ਹੁੰਦਾ, ਨਫਾ ਲੈਣਾ ਹੁੰਦਾ ਉਹਨੇ ਤਾਂ।
ਜਵਾਨੀ ਆ ਪੂਰੀ ਬੈਠ ਵੀਰੇ ਐ ਲੱਸੀ।
ਹਾਂ, ਕਿਉਂਕਿ ਅਗਲੇ ਦਿਨ ਨੂੰ ਫੇਰ 2-4 ਜਾਨਵਰ ਵਪਾਰੀ ਕੋਲੇ ਤਾਂ ਆ ਜਾਣੇ ਹੁੰਦੇ ਆ। ਜੇ ਕੋਈ ਕਈ ਭੈਣ ਭਰਾ ਹੁੰਦੇ ਆ, ਤੋਕੜ ਗੱਭਣ ਪਸ਼ੂ ਲੈ ਲੈਂਦੇ ਆ ਜਾਂ ਕੱਚਾ ਪਸ਼ੂ ਲੈ ਕੇ ਤਿਆਰ ਕਰਕੇ ਸੇਲ ਕਰਦੇ, ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਤੇ ਜੇ ਕਿਸੇ ਨੇ ਊਂ ਹੀ ਘਰੇ ਦੁੱਧ ਪੀਣ ਨੂੰ ਲੈਣਾ, ਤੇ ਜਿਹੜਾ ਜਾਨਵਰ ਅੱਜ ਕੱਚਾ ਤੁਹਾਨੂੰ ਮਿਲ ਵੀ ਭਾਅ 'ਚ ਜਾਣਾ, ਦੇ ਦੇਣੀ ਆ 45,000 ਦੀ।
45,000 ਵੀਰੇ।
ABS ਦੇ ਸੀਵਨ ਦੀ ਆ। ਗੱਭਣ ਕੀ ਤੋਂ ਆ?
ਡੈਨਮਾਰਕ ਦੇ 40 38 ਤੋਂ ਬਾਈ।
40 38 ਤੋਂ ਗੱਭਣ ਆ, 2 ਮਹੀਨੇ ਦੀ ਕੱਚੀ ਆ। ਗੱਲ ਫੇਰ ਉੱਥੇ ਹੀ ਆ ਜਾਂਦੀ ਆ, 2 ਮਹੀਨੇ ਜਿਹੜਾ ਕੋਈ ਭੈਣ ਭਰਾ ਲਊ, ਪੱਠੇ ਤਾਂ ਪਾਉਣਾ ਹੀ ਆ, ਥੋੜਾ ਜਿਹਾ ਡਰਦੀ ਆ, ਤੇ 2 ਮਹੀਨੇ ਫੀਡ ਪਾ ਲੇ ਨਾਲ, ਪੱਠੇ ਤਾਂ ਚਲੋ ਖਾਣੇ ਹੀ ਖਾਣੇ ਆ।
ਬਾਅਦ
ਤੇ ਗੋਲ ਹੋ ਕੇ ਸੂ ਜਿੱਦਣ ਤਿਆਰ ਹੋ ਗਈ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਗੁਲਾਬੀ ਥਣ ਆ, ਹੱਥੀ ਚਵਾਈ ਵਾਲੇ, ਜਰਸੀ ਬਰੀਡ ਦੀ ਫੁੱਲ ਸੋਹਣੀ ਵੱਛੀ, ਪਹਿਲਾ ਸੂਆ, 2 ਮਹੀਨਿਆਂ ਦੀ ਕੱਚੀ।
ਵੀਰੇ ਬਾਕੀ ਐ ਬੱਸੀ ਥਣਾਂ ਦੇ ਮਾਰਦੇ, ਜਿਵੇਂ ਦੂਏ ਸੂਏ ਵਾਲੀ ਬੈਠਦੇ ਹੁੰਦੇ ਨਾ, ਉਹ ਜਿਹੇ ਥਣ ਲੱਗਿਆ ਬੱਸੀ ਨੂੰ।
ਦੇ ਦੇਣੀ ਆ 40 ਤੇ 5, 45,000 ਦੀ। ਤੇ ਜੇ ਕੋਈ ਭੈਣ ਭਰਾ 1 ਨੰਬਰ, 3 ਨੰਬਰ ਤੇ ਆ 4 ਨੰਬਰ ਤਿੰਨੇ ਵਹਿੜਾਂ ਲੈ ਲੈਂਦਾ, ਤੇ ਉਹ 2 ਨੰਬਰ ਵੱਛੀ 18,000 ਵਾਲੀ ਚੰਗੇ ਕੱਦ ਕਾਠ ਵਾਲੀ ਆ, ਉਹ ਨਾਲ ਫ੍ਰੀ ਦੇ ਦੇਣੀ ਆ। ਤੇ ਰਮਣੇ ਦਾ ਇੱਕ ਆ ਬੱਕਰਾ ਸੇਲ ਆ, ਛੋਟਾ ਬੱਚਾ ਹੀ ਆ, ਉਹ ਬੈਠੇ ਦੋ ਬੱਚੇ, ਦੋਵੇਂ ਪਠੋਰੇ ਹੀ ਆ, ਇੱਕ ਪਠੋਰਾ ਦੇ ਦੇਣਾ।
ਆ ਜਾਂਦਾ।
ਕਿੰਨੇ ਦਾ ਰਮਣੇ?
ਇਹ ਵੀਰੇ ਆਪਾਂ 12,000 ਦਾ ਦੇ ਦਾਂਗੇ।
12,000 ਦਾ।
12,000 ਦਾ। ਕੋਈ ਗੱਲ ਨਹੀਂ, ਬੰਦਾ ਆਪਣਾ ਸੌਦਾ ਕਰ ਲਵੇ, ਸਾਈ ਪਾ ਦੇਵੇ, ਜਾਂ 10 ਦਾ ਰੋਕ ਕੇ ਲਵੇ, ਟਾਹਣੀ ਟੂਣੀ ਤੇ ਲੱਗ ਗਿਆ ਨਾ, ਆਪਾਂ ਉਹ ਦੇ ਦਾਂਗੇ। ਆਪਾਂ ਨੂੰ ਕੋਈ ਲਾਲਚ ਨਹੀਂਗਾ ਵੀ ਅਗਲਾ ਵਿਚਾਰਾ ਜਾਂਦਾ ਮਰ ਜਾਵੇ, ਆਪਣੇ ਕੋਲ ਉਹ ਕੰਮ ਨਹੀਂ ਹੈਗਾ।
ਠੀਕ। ਦੋਸਤੋ, ਬੱਚੇ ਅਜੇ ਤਾਂ ਛੋਟੇ 10-15 ਕੁ ਦਿਨਾਂ ਦੇ ਆ। ਤੇ ਜੇ
ਕਿਉਂਕਿ ਐ ਆ ਵੀਰੇ, ਜਿਹਦੇ ਜਵਾਕ ਕਈ ਵਾਰੀ ਕੁੱਤੇ ਨੂੰ ਖਹਿੜੇ ਪਏ ਹੁੰਦੇ ਆ, ਕਿਉਂਕਿ ਇਹਨੇ ਮੂਹਰੇ ਵਧਣਾ ਹੀ ਆ। ਅਗਲੇ ਕੁੱਤਾ ਨਹੀਂ ਰੱਖਦੇ, ਆਹ ਚੀਜ਼ ਵਧੀਆ ਖੇਡਣ ਵਾਸਤੇ, ਕਿਉਂਕਿ ਇਹਨਾਂ ਕੱਦ ਏਡੇ ਹੀ ਰਹਿੰਦੇ ਆ।
ਹਾਂ, ਰਹਿੰਦੀਆਂ ਇਹ ਐਡੀਆਂ ਕੀ ਆ, ਬਰਬਰੀ ਆ, ਰਹਿਣਾ ਇੰਨੀਆਂ ਕੀ ਇਹਨਾਂ ਨੇ।
ਬਾਕੀ ਦੇ ਵੀਰੇ ਕੰਨਾਂ ਕੁੰਨਾਂ ਮਾਰਦੇ ਨਿਗਾ, ਐ ਖੜਿਆ ਜਰਮਨ ਕੁੱਤੇ ਵਾਂਗੂ।
12,000 ਦਾ ਦੇ ਦੇਣਾ ਤੇ ਵਿੱਚੋਂ ਛੋਟ ਛਾਪਾ ਮਾਣ ਤਾਣ ਹੋ ਜੂ। ਜੇ ਕੋਈ ਭੈਣ ਭਰਾ ਬਾਈ ਕਹਿੰਦਾ 15 ਦਿਨ ਰੁੱਕ ਕੇ ਲੈ ਜਾਣਾ ਚਾਹੁੰਦਾ, ਹਜੇ ਤਾਂ ਤੁਹਾਨੂੰ ਵੀ ਸਾਂਭਣਾ ਔਖਾ ਹੋ ਜੂ, ਕਿਉਂਕਿ ਬੁੱਬੀ ਤੇ ਪਾਲਣਾ ਪਊਗਾ ਔਰ ਰਿਸਕ ਹੁੰਦਾ ਉਹ।
ਇਹ ਆਪਾਂ
ਹਾਂ, 10 ਦਿਨ ਸਾਂਭ ਕੇ ਦੇ ਦੂ, ਕਿਉਂਕਿ ਹਜੇ ਮਾਂ ਦਾ ਦੁੱਧ ਪੀਂਦਾ। ਜਿੱਦਣ ਮਹੀਨੇ ਸਵਾ ਮਹੀਨੇ ਦਾ ਹੋ ਜਾਂਦਾ, ਟਾਹਣੀ ਮਤਲਬ ਆ ਪੱਤੇ ਖਾਣ ਲੱਗ ਪੈਂਦਾ, ਬਰਕੈਨ ਖਾਣ ਲੱਗ ਪੈਂਦਾ, ਤੇ ਉਦਣ ਬਾਈ ਕਹਿੰਦਾ ਅਗਲਾ ਲਿਜਾ ਸਕਦਾ। ਅੱਜ ਦੀ ਵੀਡੀਓ ਦੇ ਵਿੱਚ ਇਹ ਰਮਣੇ ਦੀਆਂ ਚਾਰ ਵਹਿੜਾਂ ਤੇ ਇੱਕ ਬਠੋਰਾ, ਪੰਜ ਨਗ ਸੇਲ ਹੈ। ਤੇ ਜੇ ਕੋਈ ਤਿੰਨ ਨਗ ਇਕੱਠੇ ਲੈ ਲੈਂਦਾ, ਆ ਵੱਛੀ ਨਾਲ ਫ੍ਰੀ ਦੇ ਦੇਣੀ ਆ। ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਤਾਜਪੁਰ ਰਮਣੇ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।